ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਹਮਲਾ, ਟਕਸਾਲ ਵਿਰੁੱਧ ਕੂੜ ਪ੍ਰਚਾਰ ਦਾ ਸਿੱਟਾ। ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੂਮਾ ਦਾ ਵੱਡਾ ਬਿਆਨ। ਉਕਤ ਹਮਲੇ ਬਾਰੇ ਕਿਸੇ ਤਰ੍ਹਾਂ ਦੀ ਜਾਣਕਾਰੀ ਹੋਣ ਤੋਂ ਕੀਤਾ ਇਨਕਾਰ, ਪਰ ਕਿਹਾ ਟਕਸਾਲ ਪ੍ਰਤੀ ਹਮਲਾਵਰਾਂ ਦੀਆਂ ਭਾਵਨਾਵਾਂ ਦੇਖਦਿਆਂ ਕੀਤੀ ਜਾਵੇਗੀ ਉਹਨਾਂ ਦੇ ਕੇਸਾਂ ਦੀ ਪੈਰਵੀ। ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਜਵਾਬ ਦਿੰਦਿਆਂ ਕਿਹਾ, ਕਦੇ ਨਹੀਂ ਬੋਲੇ ਟਕਸਾਲ ਖਿਲਾਫ।
ਉਹਨਾਂ ਨੇ ਮੇਰੇ ਪ੍ਰਚਾਰ, ਮੇਰੀ ਦਸਤਾਰ ਤੇ ਮੇਰੇ ਕਿਰਦਾਰ ਤੇ ਪਹਿਲਾਂ ਹਰਨਾਮ ਸਿੰਘ ਧੁੰਮਾ ਨੇ ਸਵਾਲ ਉਠਾਏ ਸੀ, ਉਹਦਾ ਮੈਂ ਜਵਾਬ ਦਿੱਤਾ। ਮੈਂ ਟਕਸਾਲ ਪ੍ਰਤੀ ਕੋਈ ਭੱਦੀ ਸ਼ਬਦਾਵਲੀ ਨਹੀਂ ਵਰਤੀ।
ਪੰਜਾਬ, ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਦੇ ਰੇਲ ਯਾਤਰੀਆਂ ਲਈ ਜ਼ਰੂਰੀ ਸੂਚਨਾ। ਅੱਜ ਤੋਂ ਇੱਕ ਹਫ਼ਤੇ ਤੱਕ ਨਹੀਂ ਚੱਲਣਗੀਆਂ ਇੱਕ ਸੌ ਪੰਦਰਾਂ ਟ੍ਰੇਨਾਂ। ਜਲੰਧਰ ਕੈਂਟ ਤੋਂ ਸੁੱਚੀ ਪਿੰਡ ਵਿਚਕਾਰ ਡਬਲ ਰੇਲ ਪਟੜੀ ਵਿਛਾਉਣ ਦੇ ਕੰਮ ਕਾਰਨ ਰੱਦ ਕੀਤੀਆਂ ਫਿਰੋਜ਼ਪੁਰ ਡਿਵੀਜ਼ਨ ਦੀਆਂ ਇੱਕ ਸੌ ਪੰਦਰਾਂ ਟ੍ਰੇਨਾਂ। ਬਿਆਲੀ ਟ੍ਰੇਨਾਂ ਨਿਰਧਾਰਤ ਸਟੇਸ਼ਨਾਂ ਤੱਕ ਨਹੀਂ ਚੱਲਣਗੀਆਂ। ਉਨੱਤੀ ਟ੍ਰੇਨਾਂ ਦਾ ਛੋਟੇ ਸਟੇਸ਼ਨਾਂ ਤੇ ਰੁਕਣ ਦਾ ਸਮਾਂ ਵਧੇਗਾ ਅਤੇ ਪੰਜ ਰੇਲ ਗੱਡੀਆਂ ਦੇ ਰੂਟ ਬਦਲੇ। ਪ੍ਰਾਈਵੇਟ ਸਕੂਲਾਂ ਲਈ ਰੈਗੂਲੇਟਰੀ ਅਥਾਰਟੀ ਤਿਆਰ ਕਰਨ ਲਈ ਬਣਾਈ ਗਈ ਸਬ ਕਮੇਟੀ। ਕੈਬਨਿਟ ਮੰਤਰੀ ਦਲਜੀਤ ਸਿੰਘ ਚੀਮਾ, ਜਥੇਦਾਰ ਤੋਤਾ ਸਿੰਘ ਅਤੇ ਮਦਨ ਮੋਹਨ ਮਿੱਤਲ ਸਬ ਕਮੇਟੀ 'ਚ ਸ਼ਾਮਲ। ਸੋਮਵਾਰ ਸ਼ਾਮ ਹੋਈ ਪੰਜਾਬ ਮੰਤਰੀ ਮੰਡਲ ਦੀ ਬੈਠਕ 'ਚ ਲਿਆ ਗਿਆ ਫੈਸਲਾ। ਸਕੂਲਾਂ ਵੱਲੋਂ ਵਸੂਲੇ ਜਾ ਰਹੇ ਵਾਧੂ ਫੰਡ ਤੇ ਫੀਸਾਂ ਤੇ ਨੱਥ ਪਾਉਣ ਲਈ ਬਣਾਈ ਜਾਏਗੀ ਰੈਗੂਲੇਟਰੀ ਅਥਾਰਟੀ।
ਅਗਲੀ ਕੈਬਨਿਟ ਮੀਟਿੰਗ ਤੇ ਰਿਪੋਰਟ ਦੇਣ ਵਾਸਤੇ ਕਿਹਾ ਗਿਆ, ਤਾਂ ਕਿ ਉਹ ਸਬ ਕਮੇਟੀ ਦੀ ਰਿਪੋਰਟ ਆਉਣ ਤੋਂ ਬਾਅਦ ਜਿਹੜਾ ਅਨਏਡਿਡ ਸਕੂਲ ਦੇ ਉੱਤੇ ਰੈਗੂਲੇਟਰੀ ਕਮਿਸ਼ਨ ਲਾਗੂ ਕੀਤਾ ਜਾਵੇ।
ਪੰਜਾਬ ਸਕੂਲ ਸਿੱਖਿਆ ਬੋਰਡ ਦਾ ਦਸਵੀਂ ਦਾ ਨਤੀਜਾ ਅੱਜ। ਮੋਹਾਲੀ ਸਥਿਤ ਸਿੱਖਿਆ ਬੋਰਡ ਭਵਨ 'ਚ ਬਾਅਦ ਦੁਪਹਿਰ ਢਾਈ ਵਜੇ ਹੋਏਗਾ ਨਤੀਜਿਆਂ ਦਾ ਐਲਾਨ, ਆਵੇਗੀ ਮੈਰਿਟ ਸੂਚੀ। ਕੱਲ੍ਹ ਸਵੇਰ ਗਿਆਰਾਂ ਵਜੇ ਤੋਂ ਬਾਅਦ ਬੋਰਡ ਦੀ ਵੈਬਸਾਈਟ ਤੇ ਦੇਖੇ ਜਾ ਸਕਣਗੇ ਪੂਰੇ ਨਤੀਜੇ। ਇਸ ਸਾਲ ਚਾਰ ਲੱਖ ਤੋਂ ਵੱਧ ਵਿਦਿਆਰਥੀਆਂ ਨੇ ਦਿੱਤੀ ਸੀ ਪ੍ਰੀਖਿਆ। ਚੰਡੀਗੜ੍ਹ, ਮੋਹਾਲੀ, ਪਟਿਆਲਾ, ਗੁਰਦਾਸਪੁਰ ਸਮੇਤ ਪੰਜਾਬ ਦੇ ਕਈ ਹਿੱਸਿਆਂ 'ਚ ਬਾਰਿਸ਼ ਅਤੇ ਤੇਜ਼ ਹਵਾਵਾਂ। ਤਾਪਮਾਨ 'ਚ ਗਿਰਾਵਟ ਕਾਰਨ ਗਰਮੀ ਤੋਂ ਰਾਹਤ, ਮੌਸਮ ਹੋਇਆ ਸੁਹਾਵਣਾ। ਮੋਹਾਲੀ 'ਚ ਦੁਪਹਿਰ ਵੇਲੇ ਛਾਏ ਰਹੇ ਕਾਲੇ ਬੱਦਲ। ਅਸਮਾਨੀ ਬਿਜਲੀ ਡਿੱਗਣ ਕਾਰਨ ਬਠਿੰਡਾ ਵਿੱਚ ਦੋ ਮੌਤਾਂ, ਗੁਰਦਾਸਪੁਰ 'ਚ ਦੋ ਜ਼ਖਮੀ।